ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ, ਕੀ ਹਾਲ ਚਾਲ ਆ? ਤੇ ਲਓ ਬਈ, ਜਿਹੜੀ ਮੂੰਗੀ ਆਪਾਂ ਬੀਜਣੀ ਸੀਗੀ ਦੁਬਾਰਾ, ਹਰੀ ਨਹੀਂ ਸੀ ਹੋਈ, ਤੇ ਅੱਜ ਉਹਦੀ ਤਿਆਰੀ ਕਰਨ ਲੱਗੇ ਆ। ਵਾਹ ਵੂਹ ਕੇ ਨਾਲ ਹੀ ਸੁਹਾਗਾ ਮਾਰ ਕੇ ਤੇ ਨਾਲ ਹੀ ਬੀਜ ਦੇਣੀ। ਤੇ ਇੱਧਰ ਕਣਕਾਂ ਦਾ ਕੰਮ ਵੀ ਪੂਰਾ ਚੱਲ ਰਿਹਾ, ਮਸ਼ੀਨਾਂ ਪੂਰੀਆਂ ਚੱਲ ਰਹੀਆਂ ਨੇ ਪੂਰਾ ਜ਼ੋਰਾਂ 'ਤੇ। ਇੱਕ, ਦੋ, ਤਿੰਨ ਮਸ਼ੀਨਾਂ ਤਾਂ ਉੱਧਰ ਉਹ ਚੱਲੀ ਜਾਂਦੀਆਂ, ਇੱਕ ਮਸ਼ੀਨ ਉਹ ਜਾ ਰਹੀ ਆ। ਪੂਰਾ ਜ਼ੋਰਾਂ 'ਤੇ ਚੱਲਦਾ ਕੰਮ। ਬਾਬੇ ਦੀ ਕਿਰਪਾ ਨਾਲ ਸੁੱਖੀ ਸਾਂਦੀ ਚਲੋ ਸਾਰਿਆਂ ਦੀਆਂ ਵੱਢੀਆਂ ਜਾਣ। ਤੇ ਲਓ ਬਈ, ਵਾਹੀ ਦਾ ਕੰਮ ਪੂਰਾ ਬਹੁਤ ਵਧੀਆ ਚੱਲੀ ਜਾਂਦਾ ਵਾ। ਸੱਤ ਸੌ ਪਚਵੰਜਾ ਮਗਰ ਉੱਨੀ ਹਾਈਡ੍ਰੋਲਿਕ ਹਲ ਪਾਏ ਹੋਏ ਆ ਆਪਣੇ, ਇਹ ਗਿਆਨੀ ਬਰਨਾਲੇ ਵਾਲੇ ਤੋਂ ਬਣਾਏ ਸੀਗੇ ਤੇ ਪੂਰੇ ਵਧੀਆ, ਬਹੁਤ ਸ਼ੁੱਧ ਚੱਲਦੇ ਆ। ਟਾਇਰ 'ਚ ਤਾਂ ਆਪਾਂ ਲਾਤੇ ਸੀਗੇ, ਵੈਸੇ ਹੈ ਵਧੀਆ ਬੈਨੀਫਿਟ ਇਹਦੇ ਨਾਲ। ਸੁਹਾਗਾ ਮਾਰਦੇ ਆ ਆਪਾਂ ਯੂਵੋ ਪੰਜ ਸੌ ਪਚਾਸੀ ਨਾਲ। ਤੇ ਦੇਖੋ ਤੁਸੀਂ, ਉਹਨਾਂ ਹਲਾਂ ਦੇ ਬਈ ਇਹਦੀ ਬਹੁਤ ਵਧੀਆ ਪਰਫਾਰਮੈਂਸ ਆ। ਜਿਵੇਂ ਮਗਰਲੇ ਟਾਇਰ ਅਠਾਰਾਂ ਦੇ ਆ, ਮੂਹਰਲੇ ਬਾਰਾਂ ਦੇ ਆ, ਤੇ ਕੋਈ ਸਲਿੱਪ ਸਲੁੱਪ ਨਹੀਂ, ਬਹੁਤ ਵਧੀਆ। ਟਰੈਕਟਰ ਭਾਰਾ ਬਹੁਤ ਜ਼ਿਆਦਾ, ਜੇ ਹਿਸਾਬ ਨਾਲ ਪਝੱਤਰ ਐਚ ਪੀ ਟਰੈਕਟਰ ਹੈ ਨਾ, ਇਹ ਬਹੁਤ ਜ਼ਿਆਦਾ ਭਾਰਾ। ਮਗਰੋਂ ਹਿੱਸੇ ਹੁੱਸੇ ਤੋਂ ਵੀ ਕੋਈ ਸਲਿੱਪ ਨਹੀਂ, ਬਹੁਤ ਵਧੀਆ ਖਿਚਾਈ ਕਰਦਾ। ਹਲ ਵੀ ਦੇਖੋ ਤੁਸੀਂ, ਹੈ ਚਲੋ ਦੂਰ ਆ ਪਰ ਫਿਰ ਵੀ ਬਹੁਤ ਵਧੀਆ ਚੱਲਦਾ ਇਹ, ਪੂਰਾ ਵਧੀਆ। ਲਓ ਬਈ, ਆਪਾਂ ਹੁਣ ਲੱਗ ਸੁਹਾਗਾ ਮਾਰਨ। ਕਹਿਰ ਲਾਤੀ ਹੈ ਤੇ ਦੂਰ ਲਾਈ ਜਾਂਦੇ, ਜੇ ਲੋੜ ਪਈ ਤਾਂ ਤੀਰ ਵੀ ਲਾਵਾਂਗੇ। ਵੈਸੇ ਗਿੱਲ ਬਹੁਤ ਆ, ਦੂਰ ਨਾਲ ਹੀ ਸਰ ਜਾਣਾ ਵਾ। ਤੇ ਤੀਜੇ ਮੀਡੀਅਮ 'ਚ ਚੱਲਦਾ ਇਹ, ਦੇਖੋ ਸਫਾਈ ਪੂਰੀ ਸੁਹਾਗੇ ਦੀ, ਵਾਹਣ ਬਹੁਤ ਵਧੀਆ ਬਣ ਗਿਆ। ਰੌਣੀ ਵੀ ਦੂਹਰੀ ਵਾਰੀ ਹੋ ਗਿਆ ਨਾ, ਪਹਿਲਾਂ ਮੂੰਗੀ ਹਰੀ ਨਹੀਂ ਹੋਈ, ਦੁਬਾਰਾ ਬੀਜੀ ਹੁਣ। ਲਓ ਬਈ, ਬਾਪੂ ਹੁਣੀ ਬੀਜ ਰਹੇ ਆ ਮੂੰਗੀ ਪੰਜ ਸੌ ਪਚਾਸੀ ਨਾਲ ਬੁਲਾ ਕੇ, ਫੋਰ ਬਾਈ ਫੋਰ ਨਵੀਂ ਮਸ਼ੀਨ ਆਪਣੇ ਕੋਲ, ਜ਼ੀਰੋ ਡਰਿਲ। ਇਹ ਆਪਾਂ ਅੱਸੀ ਪਰਸੈਂਟ ਸਬਸਿਡੀ ਜਿਹੜੀ ਲਈ ਸੀ। ਟਰੈਕਟਰ ਦਾ ਤੇ ਮਸ਼ੀਨ ਦਾ ਕੰਬੀਨੇਸ਼ਨ ਦੇਖੋ ਤੁਸੀਂ, ਪਰਮਾਤਮਾ ਵੱਲੋਂ ਪੂਰਾ ਘੈਂਟ ਆ। ਬਾ ਬੀਜਤੀ ਆ ਤੇ ਆਪਾਂ ਜਾਂਦੇ ਸਪਰੇਅ ਕਰਨ ਮੱਕੀ ਤੇ। ਲਓ ਬਈ, ਆਪਾਂ ਆ ਗਏ ਸਪਰੇਅ ਕਰਨ ਹੁਣ। ਇਹ ਮੱਕੀ ਦੀ ਹਾਈਟ ਕਾਫੀ ਹੋ ਗਈ ਸੀ, ਇਹ 'ਚ ਆਪਣੀ ਬੂਮ ਵਾਲੀ ਮਸ਼ੀਨ ਤਾਂ ਵੜਨੀ ਨਹੀਂ ਸੀਗੀ, ਤੇ ਹੁਣ ਆਪਾਂ ਹੱਥੀਂ ਕਰ ਰਹੇ ਹਾਂ। ਇਹ ਬਾਇਰ ਦੀ ਬਾਨਵੇਂ ਜ਼ੀਰੋ ਅੱਠ ਆ, ਉਹ ਮਸ਼ੀਨ ਲਈ ਦੀ, ਬਸ ਇਹਦੇ 'ਚ ਹੀ ਪਾਣੀ ਪਾ ਕੇ, ਮਗਰ ਰੂਲਾ ਜਿਹਾ ਲੱਗਾ ਪੈਪ ਇਕੱਠਾ ਕਰਨ ਵਾਲਾ। ਲਓ ਬਈ, ਸਪਰੇਅ ਆਪਾਂ ਕਰਿਆ ਦੀ, ਮੌਸਮ ਪੂਰਾ ਘੈਂਟ ਆ ਤੇ ਕੰਡਾ ਲੱਗ ਚੁੱਕਿਆ ਆਪਣੇ। ਆਪਣਾ ਤਾਂ ਚਲੋ ਆਪਦਾ ਹੀ ਕੰਮ ਆ, ਕੋਈ ਦਿੱਕਤ ਨਹੀਂ, ਚਾਹੇ ਕੋਲੇ ਨਾ ਵੀ ਖੜ੍ਹੀਏ। ਕੰਡਾ ਲੱਗ ਗਿਆ, ਹਜ਼ਾਰ ਕੁ ਬੋਰੀ ਭਰਾਂਗੇ ਅੱਜ। ਲਓ ਜੀ, ਅੱਜ ਆਪਣੇ ਛੋਟਾ ਆੜ੍ਹਤੀਆ ਜੀ ਵੀ ਪਹੁੰਚੇ ਹੋਏ ਆ, ਦੇਖੋ ਤੁਸੀਂ। ਇੱਕ ਤਾਂ ਮੱਛਰ ਬਹੁਤ ਜ਼ਿਆਦਾ ਵਾ, ਐਨਕਾਂ ਲਾ ਕੇ ਆਇਆ ਰਾਹ ਦੇ ਵਿੱਚ ਇਹ ਮੱਛਰ ਬਾਹਲਾ ਕਰਕੇ। ਆਸੇ ਪਾਸੇ ਪੂਰਾ ਧਿਆਨ ਰੱਖਦਾ ਵੀ ਕਿਵੇਂ ਕੰਮ ਕਾਰ ਸਹੀ ਚੱਲ ਰਿਹਾ। ਖੜ੍ਹਾ ਦੇਖੋ ਤੁਸੀਂ, ਪੂਰਾ ਖੁਸ਼ ਆ ਜਾਣੀ ਦੀ ਆ ਕੇ। ਇੱਕ ਮੌਸਮ ਉੱਤੋਂ ਪੂਰਾ ਘੈਂਟ ਆ। ਹੁਣ ਭੱਜੂਗਾ ਮੈਨੂੰ ਲੱਗਦਾ ਇਹ।
ਲਓ ਜੀ, ਹੁਣ ਹੋ ਗਿਆ ਇਹਨਾਂ ਦਾ ਟੀ ਟਾਈਮ ਹੋ ਗਿਆ ਟੀ ਟਾਈਮ। ਤੇ ਆੜ੍ਹਤੀਆ ਸਾਹਿਬ ਸਾਹਮਣੇ ਖੜ੍ਹੇ ਆ, ਗੱਲਾਂ ਬਾਤਾਂ ਕਰ ਰਹੇ ਆ ਆਪਦੀ ਲੇਬਰ ਜਿਹੜੀ ਇਹਨਾਂ ਦੀ ਰੱਖੀ ਹੋਈ ਆ, ਤੇ ਭਾਈ ਕਿਵੇਂ ਕਿਵੇਂ ਕੰਮ ਕਾਰ ਆ, ਕਿਵੇਂ ਤੁਸੀਂ ਭਰਨਾ ਵਾ, ਟਾਈਮ ਨਾਲ ਜ਼ਿਮੀਂਦਾਰਾਂ ਨੂੰ ਵਿਹਲੇ ਕਰੋ। ਇਹ ਗੱਲਾਂ ਦਾ ਇਹਨਾਂ ਨਾਲ ਡਿਸਕਸ਼ਨ ਕਰ ਰਹੇ ਆ। ਆਪਣਾ ਚੌਧਰੀ ਆ ਇਹ ਵੀ, ਹੁਣ ਇਹਦੀ ਫੋਟੋ ਖਿੱਚੋ ਮੈਨੂੰ ਲੱਗਦਾ। ਇਹਦੇ ਨਾਲ ਇਹਨੂੰ ਸਾਰਾ ਕੁਝ ਸਮਝਾ ਰਿਹਾ ਵਾ। ਖਾਸਾ ਖੌਰੂ ਪਾ ਰਿਹਾ ਮੰਡੀ ਦੇ ਵਿੱਚ, ਚੰਗੀ ਪਰਫੋਰਮੈਂਸ ਆ ਮਤਲਬ ਇਹਦੀ। ਦੇਖੋ ਤੁਸੀਂ, ਹੁਣ ਧਿਆਨ ਪੂਰਾ ਇਹਦਾ ਵੀ ਕਿਵੇਂ ਕਿਵੇਂ ਕੰਮ ਕਰਨਾ। ਐਨਕਾਂ ਲਾ ਲਈਆਂ ਮੈਂ ਐਕਟਰ ਸਾਹਿਬ ਨੇ ਕਹਿੰਦੇ ਹੁਣ। ਤੇ ਰਾਤ ਆਪਾਂ ਸਾਰੀ ਕਣਕ ਬਈ ਤਲਾਤੀ ਸੀ, ਥੋੜ੍ਹੀ ਜਿਹੀ ਪਈ ਆ, ਇਹ ਆਪਾਂ ਹੁਣ ਲੈ ਜਾਵਾਂਗੇ ਮੰਡੀ।